ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਪਠਾਨਕੋਟ ਪੁਲਿਸ ਦੀ। ਪਠਾਨਕੋਟ ਪੁਲਿਸ ਨੂੰ ਇੱਕ ਵੱਡੀ ਸਫਲਤਾ ਜਿਹੜੀ ਹੈ ਉਹਨਾਂ ਦੇ ਹੱਥ ਲੱਗੀ ਹੈ। ਦੱਸ ਦਈਏ ਕਿ ਜਿਹੜਾ ਸਰਹੱਦੀ ਏਰੀਆ ਹੈਗਾ ਪਠਾਨਕੋਟ ਦਾ, ਭੋਆ ਹਲਕੇ ਦੇ ਵਿੱਚ ਪੈਂਦਾ ਬਮਿਆਲ ਏਰੀਆ, ਉਸ ਏਰੀਆ ਦੇ ਵਿੱਚ ਵੱਡਾ ਜਿਹੜਾ ਹਥਿਆਰਾਂ ਦਾ ਜ਼ਖੀਰਾ ਜਿਹੜਾ ਆ ਅ, ਪੁਲਿਸ ਵੱਲੋਂ ਜਿਹੜਾ ਬਰਾਮਦ ਕੀਤਾ ਗਿਆ। ਦੱਸ ਦਈਏ ਕਿ ਪਿਛਲੇ ਅ, ਨਵੇਂ ਸਾਲ ਤੋਂ ਲੈ ਕੇ ਜੇ ਗੱਲ ਕਰੀਏ ਹੁਣ ਤੱਕ ਪੁਲਿਸ ਵੱਲੋਂ ਜਿਹੜਾ ਲਗਾਤਾਰ ਜਿਹੜੇ ਸਰਚ ਆਪਰੇਸ਼ਨ ਚਲਾਏ ਜਾ ਰਹੇ ਸੀਗੇ ਸਰਹੱਦੀ ਏਰੀਆ ਦੇ ਵਿੱਚ, ਤਾਂ ਕਿ ਕੋਈ ਸ਼ਰਾਰਤੀ ਅਨਸਰ ਕਿਸੇ ਤਰ੍ਹਾਂ ਦੀ ਵਾਰਦਾਤ ਨੂੰ ਅੰਜਾਮ ਨਾ ਦੇ। ਅੱਜ ਉਸ ਦੇ ਚਲਦੇ ਹੀ ਜਿਹੜੀ ਹੈ ਪੁਲਿਸ ਦੇ ਹੱਥ ਇੱਕ ਵੱਡੀ ਸਫਲਤਾ ਲੱਗੀ ਹੈ, ਜਿਸ ਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਜਿਹੜੇ ਆ ਹਥਿਆਰ ਜਿਹੜੇ, ਜਿਹਦੇ ਵਿੱਚ ਏ ਕੇ ਸੰਤਾਲੀ ਹੋਣ, ਪਿਸਟਲ ਹੋਣ ਜਾਂ ਜਿੰਦਾ ਕਾਰਤੂਸ ਹੋਣ, ਵੱਡਾ ਜ਼ਖੀਰਾ ਇੱਕ ਜਿਹੜਾ ਪੁਲਿਸ ਵੱਲੋਂ ਜਿਹੜਾ ਫੜਿਆ ਗਿਆ, ਜਿਸ ਦਾ ਖੁਲਾਸਾ ਅੱਜ ਜਿਹੜਾ ਬਾਰਡਰ ਰੇਂਜ ਡੀਆਈਜੀ ਸੀਗੇ ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਰਾਹੀਂ ਕੀਤਾ ਗਿਆ। ਗੱਲਬਾਤ ਸੁਣਾਉਂਦੇ ਹਾਂ ਬਾਰਡਰ ਰੇਂਜ ਜਿਹੜੇ ਡੀਆਈਜੀ ਹੈਗੇ ਉਹਨਾਂ ਦਾ ਕੀ ਕਹਿਣਾ ਇਸ ਸਾਰੇ ਮਾਮਲੇ ਸੰਬੰਧੀ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਅਹ ਦੇਖੋ, ਅੱਜ ਮੈਂ ਇੱਥੇ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਤੁਹਾਨੂੰ ਪ੍ਰੈਸ ਨੂੰ ਸੰਬੋਧਨ ਕਰ ਰਿਹਾ ਹੈਗਾ। ਇਹਦੇ ਵਿੱਚ ਸਭ ਤੋਂ ਪਹਿਲਾਂ ਮੈਂ ਪੰਜਾਬ ਸਰਕਾਰ ਦੀ ਆਰਗੇਨਾਈਜ਼ਡ ਕ੍ਰਾਈਮ ਤੇ ਨਸ਼ਿਆਂ ਦੇ ਵਿਰੁੱਧ ਜਿਹੜੀ ਵਚਨਬੱਧਤਾ ਨੂੰ ਦੁਹਰਾਉਣਾ ਹੈ ਕਿ ਸਾਡਾ ਪੰਜਾਬ ਪੁਲਿਸ ਦਾ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਹਦਾਇਤਾਂ ਦੇ ਤੇ ਚੱਲਦੇ ਹੋਏ ਨਸ਼ੇ ਨੂੰ ਤੇ ਆਰਗੇਨਾਈਜ਼ਡ ਕ੍ਰਾਈਮ ਨੂੰ ਜੜ੍ਹੋਂ ਖਤਮ ਕਰਨ ਤੋਂ ਜੜ੍ਹ ਤੋਂ ਖਤਮ ਕਰਨ ਦਾ ਜਿਹੜਾ ਨਿਸ਼ਚੈ ਹੈ, ਅਸੀਂ ਉਹਨੂੰ ਉਸ ਦੀ ਲੜੀ ਦੇ ਵਿੱਚ ਹੀ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਸੱਦੀ ਹੈਗੀ ਹੈ। ਪਠਾਨਕੋਟ ਪੁਲਿਸ ਨੇ ਅਹ, ਸ਼੍ਰੀ ਦਲਜਿੰਦਰ ਸਿੰਘ ਢਿੱਲੋਂ ਦੇ ਅਹ, ਸਰਪ੍ਰਸਤੀ ਦੇ ਵਿੱਚ ਤੇ ਇਹਨਾਂ ਦੀ ਟੀਮ ਨੇ ਬਹੁਤ ਸ਼ਲਾਘਾਯੋਗ ਕੰਮ ਕੀਤਾ ਹੈ, ਜਦੋਂ ਇਹਨਾਂ ਨੇ ਇਹਨਾਂ ਨੇ ਜਿਹੜੀ ਬਹੁਤ ਅੱਛੀ ਸੁਚੱਜੀ ਕੋਆਰਡੀਨੇਸ਼ਨ ਸੈਂਟਰਲ ਏਜੰਸੀਜ਼ ਨਾਲ ਕਰਕੇ ਅ, ਜਿਹੜਾ ਟੈਰਰਿਸਟ ਰਿੰਡਾ ਹੈਗਾ, ਜਿਹੜਾ ਪਾਕਿਸਤਾਨ ਬੇਸਡ ਹੈਗਾ, ਜਿਹੜਾ ਜਿਸ ਨੂੰ ਆਈਐਸਆਈ ਸਪੋਰਟ ਕਰਦੀ ਹੈ, ਉਸ ਵੱਲੋਂ ਜਿਹੜੇ ਧੱਕੇ ਗਏ ਜਿਹੜੇ ਅ, ਪੰਜਾਬ ਹਿੰਦੁਸਤਾਨ ਆਪਣੇ ਪੰਜਾਬ ਦੀ ਟੈਰੀਟਰੀ ਦੇ ਵਿੱਚ ਧੱਕੇ ਗਏ ਜਿਹੜੀ ਅ, ਹਥਿਆਰਾਂ ਦੀ ਖੇਪ ਹੈ, ਉਸ ਨੂੰ ਬਰਾਮਦ ਕਰਨ ਦੇ ਵਿੱਚ ਇਹਨਾਂ ਨੇ ਕਾਮਯਾਬੀ ਹਾਸਲ ਕੀਤੀ ਹੈਗੀ ਹੈ। ਭਰੋਸੇਯੋਗ ਸੂਤਰਾਂ ਤੋਂ ਇਹਨਾਂ ਨੂੰ ਇਹ ਖਬਰ ਮਿਲੀ ਸੀਗੀ ਕਿ ਜਿਹੜਾ ਟੈਰਰਿਸਟ ਰਿੰਡਾ ਹੈਗਾ, ਅ, ਜਿਹੜਾ ਹੈਗਾ ਉਹਨਾਂ ਨੂੰ ਅ, ਜਿਹੜੇ ਇੱਥੇ ਪੰਜਾਬ ਦੇ ਵਿੱਚ ਸਰਹੱਦੀ ਖੇਤਰ ਦੇ ਵਿੱਚ ਪਠਾਨਕੋਟ ਦੇ ਵਿੱਚ ਅ, ਨਰੋਟ ਜੈਮਲ ਸਿੰਘ ਦੇ ਏਰੀਆ ਦੇ ਵਿੱਚ ਅ, ਹਥਿਆਰਾਂ ਦੀ ਇੱਕ ਖੇਪ ਅ, ਭੇਜ ਰਿਹਾ ਹੈਗਾ, ਅ, ਜੋ ਉਸਦੇ ਸਾਥੀਆਂ ਨੇ ਉਹਨੂੰ ਚੱਕ ਕੇ ਕੋਈ ਸੈਂਸੇਸ਼ਨਲ ਕ੍ਰਾਈਮ ਕਮਿਟ ਕਰਨਾ ਸੀਗਾ। ਸੈਂਟਰਲ ਏਜੰਸੀਜ਼ ਦੇ ਸਹਿਯੋਗ ਨਾਲ ਇਸ ਸਾਰੀ ਖੇਪ ਨੂੰ ਲੋਕੇਟ ਕਰਨ ਦੇ ਵਿੱਚ ਸਾਨੂੰ ਮਦਦ ਮਿਲੀ ਹੈ ਤੇ ਸਾਨੂੰ ਸੈਂਟਰਲ ਏਜੰਸੀਜ਼ ਦਾ ਪੂਰਨ ਸਹਿਯੋਗ ਮਿਲਿਆ, ਜਿਸ ਨੂੰ ਅ, ਬਖੂਬੀ ਪਠਾਨਕੋਟ ਪੁਲਿਸ ਨੇ ਤੇ ਐਸਐਸਪੀ ਸਾਹਿਬ ਨੇ ਤੇ ਉਹਨਾਂ ਦੇ ਅਫਸਰਾਂ ਨੇ, D S P Vipan Kumar, S P Rajinder Kumar, D S P Lakhwinder, sub inspector Gurdeep, ਇਧਰੋਂ ਮੋਹਿਤ ਹੈਗੇ ਨੇ ਤੇ ਸਬ ਇੰਸਪੈਕਟਰ ਵਿਜੇ ਕੁਮਾਰ, ਇਹਨਾਂ ਦੀ ਇੱਕ ਟੀਮਾਂ ਬਣਾਈਆਂ ਗਈਆਂ, ਵੱਖ-ਵੱਖ ਟੀਮਾਂ, ਤੇ ਇਸ ਨੂੰ ਜਿਹੜੀ ਅ, ਜਿਹੜਾ ਨਰੋਟ ਜੈਮਲ ਸਿੰਘ ਦਾ ਏਰੀਆ ਸੀ, ਇੱਕ ਸਰਚ ਅਭਿਆਨ ਜਿਹੜਾ ਕੀਤਾ ਗਿਆ, ਉਸ ਦੇ ਉੱਤੇ ਇਹ ਖੇਪ ਜਿਹੜੀ ਬਰਾਮਦ ਹੋਈ ਹੈ, ਜਿਸ ਦੇ ਵਿੱਚ ਤਿੰਨ ਅਸਾਲਟਾਂ ਤੇ ਨਾਲ ਉਹਨਾਂ ਦੇ ਪੰਜ ਮੈਗਜ਼ੀਨ ਹੈਗੇ ਨੇ, ਦੋ ਫੋਰਨ ਮੇਡ ਪਿਸਟਲਸ ਹੈਗੀਆਂ ਜਿਹੜੀਆਂ ਟਰਕੀ ਮੇਡ ਤੇ ਇੱਕ ਅ, ਚਾਈਨਾ ਮੇਡ ਹੈਗੀ ਹੈ, ਜਿਸ ਦੇ ਦੋ ਮੈਗਜ਼ੀਨਸ ਨੇ ਨਾਲ, ਤੇ ਅਠਾਨਵੇਂ ਲਾਈਵ ਕਾਰਟ੍ਰਿਜਸ ਬਰਾਮਦ ਕਰਨ ਦੇ ਵਿੱਚ ਪਠਾਨਕੋਟ ਨੇ ਸਫਲਤਾ ਪ੍ਰਾਪਤ ਕੀਤੀ ਹੈਗੀ ਹੈ। ਇੱਥੇ ਮੈਂ ਅ, ਇੱਕ ਜਿਹੜਾ ਚੀਜ਼ ਤੇ ਪਹਿਲੂ ਤੇ ਮੈਂ ਜ਼ੋਰ ਦੇਵਾਂਗਾ ਕਿ ਅ, ਪਠਾਨਕੋਟ ਪੁਲਿਸ ਨੇ ਸੈਂਟਰਲ ਏਜੰਸੀਜ਼ ਨਾਲ ਬਹੁਤ ਹੀ ਅੱਛਾ ਤਾਲਮੇਲ ਅ, ਕਰਕੇ ਇਸ ਜਿਹੜੀ ਖੇਪ ਦੀ ਜਿਹੜੀ ਬਰਾਮਦਗੀ ਕੀਤੀ ਹੈਗੀ ਹੈ। ਤੋ ਅਸੀਂ ਉਸ ਤੇ ਪਰਚਾ ਦਰਜ ਕਰਕੇ ਤੇ ਬਰਾਮਦਗੀ ਕਰਕੇ ਪਰਚਾ ਦਰਜ ਕੀਤਾ ਹੈਗਾ, ਬਰਾਮਦਗੀ ਕੀਤੀ ਹੈਗੀ ਹੈ ਤੇ ਉਸ ਦੇ ਉੱਤੇ ਅੱਗੇ ਤਫਤੀਸ਼ ਅਸੀਂ ਅ, ਅੱਗੇ ਲੈ ਕੇ ਜਾਵਾਂਗੇ ਤੇ ਜਿਹੜੇ ਵੀ ਇਸ ਆਰਗੇਨਾਈਜ਼ਡ ਕ੍ਰਾਈਮ ਦੇ ਵਿੱਚ ਟੈਰਰਿਸਟ ਰਿੰਡਾ ਤੇ ਆਈਐਸਆਈ ਦੇ ਸਪਾਂਸਰਡ ਜਿਹੜੇ ਇੱਥੇ ਦੇ ਸਾਡੇ ਕਾਲੀਆਂ ਭੇਡਾਂ ਨੇ, ਉਹਨਾਂ ਨੂੰ ਅਸੀਂ ਉਹਨਾਂ ਦੀ ਉਹਨਾਂ ਨੂੰ ਬੇਨਕਾਬ ਕਰਾਂਗੇ ਤੇ ਉਹਨਾਂ ਦੇ ਵਿਰੁੱਧ ਬਣਦੀ ਹੋਈ ਲੋੜੀਂਦੀ ਕਾਰਵਾਈ ਅਮਲ ਵਿੱਚ ਲਿਆਵਾਂਗੇ।
ਸਰ, ਲੋਕਲ ਕੋਈ ਇਨਵੋਲਵਮੈਂਟ ਵਿੱਚ ਆਈ ਹੈ ਸਾਹਮਣੇ?
ਹਲੇ ਅਸੀਂ ਅ, ਜਿਵੇਂ ਤੁਹਾਨੂੰ ਮੈਂ ਦੱਸਿਆ ਕਿ ਸੈਂਟਰਲ ਏਜੰਸੀਜ਼ ਦੀ ਕੋਆਰਡੀਨੇਸ਼ਨ ਨਾਲ ਪਠਾਨਕੋਟ ਪੁਲਿਸ ਨੇ ਇਹ ਹਥਿਆਰਾਂ ਦੀ ਬਰਾਮਦਗੀ ਕੀਤੀ ਹੈਗੀ ਹੈ। ਐਫ ਆਈ ਆਰ ਦਰਜ ਕਰਕੇ ਮਤਲਬ ਅ, ਸਾਰਾ ਐਫ ਆਈ ਆਰ ਦਰਜ ਹੋ ਗਈ ਹੈ, ਤਫਤੀਸ਼ ਆਰੰਭੀ ਗਈ ਹੈ। ਜਿਸ ਤਰ੍ਹਾਂ ਹੀ ਕੋਈ ਕੋਈ ਚੀਜ਼ ਇਹਦੇ ਵਿੱਚ ਅਪਡੇਟ ਹੋਏਗੀ, ਆਪ ਜੀ ਨਾਲ ਸਾਂਝੀ ਕਰ ਦਿੱਤੀ ਜਾਵੇਗੀ।
ਇਹਨਾਂ ਕਿੰਨੇ ਬੰਦੇ?
ਦੇਖੋ, ਜਿਹੜੇ ਸਾਡੇ ਕੋਲੇ ਸੈਂਟਰਲ ਏਜੰਸੀਜ਼ ਤੋਂ ਇਨਪੁਟ ਸੀਗੀ ਤੇ ਅ, ਉਹ ਸਾਰੀ ਗੱਲ ਇਹੀ ਹੈ ਕਿ ਇਹ ਆਬਵੀਅਸਲੀ ਜਿਹੜੀ ਕੋਈ ਚੀਜ਼ ਸਰਹੱਦੋਂ ਪਾਰੋਂ ਆਉਂਦੀ ਹੈ ਤੇ ਉਹ ਕਿਸੇ ਨੂੰ ਡਿਲੀਵਰੀ ਤਾਂ ਹੋਣੀ ਸੀ, ਅਸੀਂ ਉਸੇ ਕਰਕੇ ਹੀ ਐਫ ਆਈ ਆਰ ਕੇ, ਜਿਵੇਂ ਮੈਂ ਦੱਸਿਆ, ਤਫਤੀਸ਼ ਡੂੰਘਾਈ ਨਾਲ ਤਫਤੀਸ਼ ਕਰਾਂਗੇ। ਜਿਸ ਅ, ਇਹਨਾਂ ਨੂੰ, ਜਿਹੜੇ ਬੰਦਿਆਂ ਨੂੰ ਇਹ ਜਿਹੜੇ ਇਹਦੇ ਆਰਗੇਨਾਈਜ਼ ਸਾਥੀ ਨੇ ਟੈਰਰਿਸਟ ਰਿੰਡੇ ਦੇ, ਉਹਨਾਂ ਨੂੰ ਬੇਨਕਾਬ ਕਰਾਂਗੇ ਅਤੇ ਉਹਨਾਂ ਵਿਰੁੱਧ ਬਣਦੀ ਲੋੜੀਂਦੀ ਕਾਨੂੰਨੀ ਕਾਰਵਾਈ।
ਇਹਨਾਂ ਕਿੰਨੇ ਬੰਦੇ?
ਨਹੀਂ, ਦੇਖੋ, ਅ, ਜੇ ਆਪਾਂ ਗੱਲ ਕਰੀਏ ਫਾਜ਼ਿਲਕਾ ਤੋਂ ਲੈ ਕੇ ਪਠਾਨਕੋਟ ਤੱਕ ਪੰਜਾਬ ਦਾ ਸਰਹੱਦੀ ਖੇਤਰ ਹੈਗਾ ਤੇ ਅਮ, ਪਾਕਿਸਤਾਨ ਦੀ ਨਿਰੰਤਰ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਪੰਜਾਬ ਦੇ ਵਿੱਚ ਦੇ ਰਾਹੀਂ ਪੰਜਾਬ ਵਿੱਚ ਅਤੇ ਦੇਸ਼ ਵਿੱਚ ਗੜਬੜੀ ਫੈਲਾਈਏ। ਤਾਂ ਪਿੱਛੇ ਜਿਹੇ ਸਮੇਂ 'ਚ ਤੁਸੀਂ ਆਪ ਪ੍ਰੈਸ ਵਾਲੇ ਹੋ ਤੇ ਤੁਸੀਂ ਖਬਰਾਂ 'ਚ, ਮੀਡੀਆ ਦੇ ਵਿੱਚ ਰਿਪੋਰਟਿੰਗ ਹੁੰਦੀ ਹੈ, ਬਹੁਤ ਜ਼ਿਆਦਾ ਡਰੋਨਸ ਦੇ ਰਾਹੀਂ ਇਹ ਅਮ, ਜਿਹੜੀਆਂ ਨਸ਼ੇ ਦੀਆਂ ਤੇ ਹਥਿਆਰਾਂ ਦੀਆਂ ਸਪਲਾਈ ਹੋ ਰਹੀ ਹੈ ਸਰਹੱਦੋਂ ਪਾਰ। ਉਸੇ ਦੇ ਲੜੀ ਦੇ ਵਿੱਚ ਹੀ ਇਹ ਇੱਕ ਕੋਸ਼ਿਸ਼ ਹੈਗੀ ਹੈ, ਜਿਸ ਨੂੰ ਅੱਜ ਪਠਾਨਕੋਟ ਪੁਲਿਸ ਨੇ ਆਪਣੀ ਬੜੀ ਮੁਸਤੈਦੀ ਨਾਲ ਸੈਂਟਰ ਏਜੰਸੀ ਦੀ ਸਹਾਇਤਾ ਨਾਲ ਇਸ ਨੂੰ ਨਾਕਾਮ ਕੀਤਾ ਹੈ।
ਕਿੰਨੇ?
ਨਹੀਂ, ਮੈਂ ਤੁਹਾਨੂੰ ਦੱਸਿਆ ਕਿ ਇਹ ਹਲੇ ਸਰ ਖੇਪ ਅ, ਬਰਾਮਦ ਹੋਈ ਹੈ। ਅਸੀਂ ਇਹਦੇ ਵਿੱਚ ਐਫ ਆਈ ਦਰਜ ਕਰਕੇ ਤਫਤੀਸ਼ ਅਸੀਂ ਕਰਾਂਗੇ। ਜਿਸ ਤਰ੍ਹਾਂ ਹੀ
ਸਰ, ਅਰਬਨ ਏਰੀਆ ਚੋਂ ਹੋਈ ਹੈ ਜਾਂ ਬਾਰਡਰ ਏਰੀਆ ਚੋਂ ਹੋਈ?
ਇਹ ਨਰੋਟ ਜੈਮਲ ਅ, ਸਿੰਘ ਦੇ ਏਰੀਆ, ਪੁਲਿਸ ਸਟੇਸ਼ਨ ਦੇ ਏਰੀਆ ਦੇ ਵਿੱਚ ਹੋਈ ਹੈ, ਜਿਹੜਾ ਸਰਹੱਦੀ ਖੇਤਰ ਹੈਗਾ, ਉੱਥੋਂ ਬਰਾਮਦ ਹੋਈ ਹੈ। ਤੇ ਇਸ ਕਰਕੇ ਅਸੀਂ ਹੁਣ ਤਫਤੀਸ਼ ਦੇ ਵਿੱਚ ਜਿਸ ਤਰ੍ਹਾਂ ਇਹਨੂੰ ਡੂੰਘਾਈ ਨਾਲ ਤਫਤੀਸ਼ ਕਰਾਂਗੇ, ਹਰ ਪਹਿਲੂ ਤੋਂ ਦੇਖਾਂਗੇ, ਉਸਦੇ ਸਾਥੀਆਂ ਨੂੰ ਜਿਹੜੇ ਜਿਹੜੇ ਉਹਦੇ ਟੱਚ 'ਚ ਸੀਗੇ। ਸਾਡੇ ਕੋਲ ਕਾਫੀ ਟੈਕਨੀਕਲ ਇਨਪੁਟ ਤੇ ਸੈਂਟਰਲ ਏਜੰਸੀ ਦਾ ਸਾਨੂੰ ਭਰਪੂਰ ਸਹਿਯੋਗ ਹੈਗਾ, ਤਾਂ ਅਸੀਂ ਫਿਰ ਦੇਖਾਂਗੇ ਅਸੀਂ ਇਹਨੂੰ।
ਇਸ ਤਰ੍ਹਾਂ ਦੇ ਵੈਪਨ ਕਿਸ
ਦੇਖੋ, ਜਿਹੜੇ ਇਹਦਾ ਅਹ, ਇੱਕ ਤੁਹਾਨੂੰ ਦੱਸਿਆ ਕਿ ਪਿਸਟਲ ਤੇ ਇੱਕ ਟਰਕੀ ਮੇਡ ਹੈਗੀ ਹੈ, ਇੱਕ ਚਾਈਨੀਜ਼ ਮੇਡ ਹੈਗੀ ਹੈ। ਅਸੌਲਟਾਂ ਜਿਹੜੀਆਂ ਹੈਗੀਆਂ, ਬੇਸਿਕਲੀ ਤਾਂ ਓਰੀਜਨ ਤਾਂ ਇਹਨਾਂ ਦਾ ਰਸ਼ੀਆ ਤੋਂ ਹੋਇਆ, ਫਿਰ ਪਾਕਿਸਤਾਨ ਦੇ ਪਖਤੂਨਵਾਲਾ ਚ ਦਾ ਦੂਜੇ ਪਾਸੇ ਦੜੇ ਦੀਆਂ ਵੀ ਬਣਦੀਆਂ ਹੈਗੀਆਂ। ਸੋ ਉਹ ਸਾਰੀ ਜਿਹੜੀ ਹੈਗੀ ਹੈ ਚੀਜ਼ ਅਸੀਂ ਇਹਨੂੰ ਵੈਰੀਫਾਈ ਕਰਾਂਗੇ, ਪਰ ਅਸੌਲਟਸ ਹੈਗੀਆਂ, ਤਿੰਨ ਅਸੌਲਟਸ ਹੈਗੀਆਂ ਜਿਨ੍ਹਾਂ ਦੀ ਫੋਟੋਗ੍ਰਾਫ ਤੁਹਾਨੂੰ ਉਹਦੇ ਉੱਤੇ ਦਿਖਾ ਦਿੱਤੀ ਹੈ, ਤੁਹਾਨੂੰ ਇੰਡੀਵਿਜੂਅਲੀ ਵੀ ਅਸੀਂ ਭੇਜ ਦਿਆਂਗੇ।
ਸਰ, ਇਹ ਗੈਂਗਸਟਰ ਮੋਡਿਊਲ ਨਾਲ ਜੁੜੇ ਦਾ ਮਾਮਲਾ ਜਾਂ ਟੈਰਰਿਸਟ ਮਾਮਲਾ?
ਨਹੀਂ, ਟੈਰਰਿਸਟ ਦੇਖੋ, ਅਹ, ਬੜੀ ਥਿਨ ਲਾਈਨ ਹੈਗੀ ਹੈ ਆਰਗੇਨਾਈਜ਼ ਕ੍ਰਾਈਮ ਦੀ। ਅੱਜ ਕੱਲ ਕਾਫੀ ਜਿਹੜੇ ਪਹਿਲਾਂ ਗੈਂਗਸਟਰ ਸੀ ਉਹ ਰੈਡੀਕਲਾਈਜ਼ ਹੋ ਚੁੱਕੇ ਨੇ ਆਈਐਸਆਈ ਦੀ ਸ਼ਹਿ ਤੇ, ਕਿਉਂਕਿ ਆਈਐਸਆਈ ਉਹਨਾਂ ਨੂੰ ਅਹ, ਆਪਣੇ ਵੱਲ ਅਹ, ਆਪਣੀ ਜਿਸ ਤਰ੍ਹਾਂ ਕਹਿੰਦੇ ਫੁੱਟ ਸੋਲਜਰਸ ਬਣਾਉਂਦੀ ਆ, ਉਹ ਗਾਂਹ ਪੰਜਾਬ ਦੇ ਜਿਹੜੇ ਕੋਈ ਨੌਜਵਾਨਾਂ ਨੂੰ ਵਰਗਲਾ ਕੇ ਆਪਾਂ ਨੂੰ ਆਪਣੇ ਫੋਲਡ ਦੇ ਵਿੱਚ ਲੈ ਕੇ ਆਉਂਦੇ ਨੇ। ਪਰ ਇੱਥੇ ਮੈਂ ਸ਼ਲਾਘਾ ਕਰਾਂਗਾ ਪਠਾਨਕੋਟ ਪੁਲਿਸ ਨੇ ਵੀ ਇਸ ਤੋਂ ਪਹਿਲਾਂ ਕਿ ਕੋਈ ਕਾਰਾ ਹੁੰਦਾ, ਇਹਨਾਂ ਨੇ ਪਹਿਲਾਂ ਹੀ ਇਸ ਜਿਹੜੀ ਹੈਗੀ ਹੈ ਸੈਂਟਰਲ ਏਜੰਸੀ ਦੇ ਸਹਿਯੋਗ ਨਾਲ ਇਸ ਖੇਪ ਨੂੰ ਬਰਾਮਦ ਕਰ ਲਿਆ ਤੇ we are in safe hands.